ਕੀਰਤਨੀ ਜਥੇ ਪਾਸੋਂ ਆਪ ਜੀ ਸ਼ਬਦ ਸਰਵਣ ਕਰ ਰਹੇ ਸੀ। ਪਰਮਾਤਮਾ ਰੱਬ ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਮੇਰੇ ਪਰਮਾਤਮਾ ਤੇਰਾ ਅੰਤ, ਤੇਰਾ ਅਖੀਰਲਾ ਕੰਡਾ ਜਿਸ ਨੂੰ ਕੋਈ ਮਨੁੱਖ ਮਾਪ ਤੋਲ ਨਹੀਂ ਸਕਦਾ। ਤੇਰੀ ਮਹਿਮਾ, ਤੇਰੀ ਵਡਿਆਈ ਨੂੰ ਕੋਈ ਨਾਪ ਨਹੀਂ ਸਕਦਾ। ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ ਤੇ ਗੁਰਬਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਓੰਕਾਰ। ਪਰਮਾਤਮਾ ਇੱਕ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਹੈ। ਸਤਨਾਮ ਕਰਤਾ ਪੁਰਖ, ਜਿਹੜਾ ਪਰਮਾਤਮਾ ਉਹ ਸੱਚਾ ਹੈ, ਕਰਤਾ ਪੁਰਖ ਸਭ ਕੁਝ ਕਰਨ ਵਾਲਾ ਹੈ। ਨਿਰਭਉ ਨਿਰਵੈਰ, ਨਿਰਭਉ ਜਿਹੜਾ ਕਿਸੇ ਤੋਂ ਡਰਦਾ ਨਹੀਂ, ਨਿਰਵੈਰ ਜਿਸ ਦੀ ਕਿਸੇ ਨਾਲ ਲੜਾਈ, ਕਿਸੇ ਨਾਲ ਈਰਖਾ ਨਹੀਂ। ਅਕਾਲ ਮੂਰਤ ਜਿਸ ਦਾ ਆਕਾਰ ਨਹੀਂ, ਜਿਸ ਦਾ ਢਾਂਚਾ ਕੋਈ ਮੂਰਤੀ ਨਹੀਂ, ਜਿਸ ਦੀ ਕੋਈ ਬਨਾਵਟ ਨਹੀਂ। ਕਿਉਂਕਿ ਜਿਹੜੀ ਚੀਜ਼ ਆਕਾਰ ਦੇ ਵਿੱਚ, ਆਕਾਰ ਦੇ ਵਿੱਚ ਹੋਵੇਗੀ, ਕਿਸੇ ਢਾਂਚੇ ਦੇ ਵਿੱਚ ਹੋਵੇਗੀ, ਉਸ ਚੀਜ਼ ਨੇ ਇੱਕ ਦਿਨ ਫਨਾ ਹੋ ਜਾਣਾ। ਭਾਵੇਂ ਉਹ ਇਹ ਕੈਮਰਾ ਹੈ, ਇਹ ਮਾਈਕ ਹੈ, ਆਪਾਂ ਸਾਰੇ ਹਾਂ, ਜਿਸ ਚੀਜ਼ ਦਾ ਕੋਈ ਆਕਾਰ, ਕੋਈ ਬਨਾਵਟ ਹੈ, ਉਹ ਚੀਜ਼ ਨਾਸ ਹੋਵੇਗੀ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਉਹ ਪਰਮਾਤਮਾ ਦੀ ਵਡਿਆਈ ਇਹੋ ਜਿਹੀ ਹੈ, ਉਹ ਨਿਰਭਉ ਹੈ, ਨਿਰਵੈਰ ਹੈ ਤੇ ਅਕਾਲ ਮੂਰਤ ਹੈ, ਜਿਸ ਦੀ ਮੂਰਤੀ ਨਹੀਂ, ਜਿਸ ਦਾ ਅੰਤ ਨਹੀਂ। ਕਿਉਂਕਿ ਅੰਤ ਉਸ ਚੀਜ਼ ਦਾ ਹੁੰਦਾ ਹੈ ਜਿਹੜੀ ਚੀਜ਼ ਸਾਨੂੰ ਵਿਖਦੀ ਹੈ। ਜਿਹੜੀ ਚੀਜ਼ ਸਾਨੂੰ ਵਿਖਦੀ ਹੈ ਉਸ ਚੀਜ਼ ਦਾ ਅੰਤ ਹੁੰਦਾ ਹੈ, ਔਰ ਜਿਹੜੀ ਚੀਜ਼ ਮਹਿਸੂਸ ਹੋਵੇ ਉਹ ਦੁਨੀਆ ਤੇ ਕਦੀ ਮਰਿਆ ਨਹੀਂ ਕਰਦੀ। ਦੁਨੀਆ ਖਤਮ ਹੋ ਜਾਂਦੀ ਹੈ, ਪਰ ਦੁਨੀਆ ਨੂੰ ਬਣਾਉਣ ਵਾਲਾ ਸਦੀਵੀ ਕਾਲ ਰਹਿੰਦਾ ਹੈ। ਜਿਸ ਰੱਬ ਦੀ ਸਿਫਤ ਕਰਨ ਵਾਸਤੇ, ਪਰਮਾਤਮਾ ਨਾਲ ਜੁੜਨ ਵਾਸਤੇ ਆਪਾਂ ਬੈਠੇ ਹਾਂ, ਉਹ ਪਰਮਾਤਮਾ ਬੇਅੰਤ ਹੈ, ਜਿਸ ਦਾ ਕੋਈ ਅੰਤ ਨਹੀਂ, ਜਿਸ ਦੀ ਕੋਈ ਅਖੀਰ, ਕੋਈ ਮੰਜ਼ਿਲ ਨਹੀਂ। ਜਿੱਥੋਂ ਤੱਕ ਪਹੁੰਚਣਾ ਬਹੁਤ ਦੂਰ ਦੀ ਗੱਲ, ਉਸ ਪਰਮਾਤਮਾ ਵਿੱਚ ਅਭੇਦ ਹੋਇਆ ਜਾ ਸਕਦਾ ਹੈ, ਮਿਲਿਆ ਜਾ ਸਕਦਾ ਹੈ, ਪਰ ਪਰਮਾਤਮਾ ਨੂੰ ਪਾਰ ਨਹੀਂ ਕੀਤਾ ਜਾ ਸਕਦਾ। ਅਕਾਲ ਮੂਰਤ ਅਜੂਨੀ, ਜਿਹੜਾ ਕਿਸੇ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ, ਜਿਸ ਦੀ ਨਾਸ਼ਤਾ ਨਹੀਂ, ਭੰਗਤਾ ਨਹੀਂ, ਜਿਹੜਾ ਖਤਮ ਹੋਣ ਵਾਲਾ ਨਹੀਂ, ਉਸ ਪਰਮਾਤਮਾ ਨੂੰ ਯਾਦ ਕਰਦਿਆਂ ਗੁਰੂ ਨਾਨਕ ਪਾਤਸ਼ਾਹ, ਜੇ ਰੱਬ ਦੀ ਮਰਜ਼ੀ ਨਾ ਹੁੰਦੀ ਤੁਸੀਂ ਇੱਥੇ ਪਹੁੰਚ ਨਹੀਂ ਪਾਉਂਦੇ, ਬੈਠ ਨਹੀਂ ਪਾਉਂਦੇ। ਔਰ ਜੇ ਆਪਾਂ ਆਏ ਹਾਂ ਤੇ ਕੋਸ਼ਿਸ਼ ਕਰੀਏ ਜਿਤਨੀਆਂ ਕੁ ਸੰਗਤਾਂ ਲੰਗਰ ਛਕ ਰਹੀਆਂ ਨੇ, ਸੇਵਾਵਾਂ ਕਰ ਰਹੀਆਂ ਨੇ, ਉਸ ਤੋਂ ਇਲਾਵਾ ਜੋ ਬਾਹਰ ਨੇ ਉਹ ਅੰਦਰ ਆ ਕੇ ਗੁਰਬਾਣੀ ਨਾਲ ਜੁੜੀਏ। ਹਰਿਮੰਦਰ ਸਾਹਿਬ ਦੀ ਧਰਤੀ ਤੇ ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਵਾਸਤੇ ਬੇਅੰਤ ਸੰਗਤਾਂ ਆਉਂਦੀਆਂ ਨੇ, ਪਰ ਕਈ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਦੀ ਦੀਵਾਰ, ਜਿਨ੍ਹਾਂ ਦੀ ਕੰਧ, ਜਿਨ੍ਹਾਂ ਦਾ ਬੂਹਾ ਹਰਿਮੰਦਰ ਦੇ ਨਾਲ ਲੱਗਦਾ, ਪਰ ਉਹ ਦਰਸ਼ਨ ਕਰਨ ਵਾਸਤੇ ਨਹੀਂ ਪਹੁੰਚ ਪਾਉਂਦੇ। ਜੇ ਗੁਰ ਪ੍ਰਸਾਦ ਹੋਵੇਗਾ, ਜੇ ਗੁਰੂ ਦੀ ਕਿਰਪਾ ਹੋਵੇਗੀ ਤੇ ਆਪਾਂ ਦਰਸ਼ਨ ਕਰਨ ਵਾਸਤੇ ਆ ਸਕਦੇ ਹਾਂ, ਰੱਬ ਦਾ ਨਾਮ ਜਪਣ ਵਾਸਤੇ ਆ ਸਕਦੇ ਹਾਂ। ਔਰ ਜੇ ਗੁਰੂ ਦੀ ਕਿਰਪਾ ਨਹੀਂ ਤੇ ਗੁਰੂ ਦੀ ਕਿਰਪਾ ਤੋਂ ਬਗੈਰ ਜਪ ਵੀ ਨਹੀਂ ਹੋ ਸਕਦਾ। ਗੁਰੂ ਦੀ ਕਿਰਪਾ ਤੋਂ ਬਗੈਰ ਅੰਮ੍ਰਿਤ ਵੇਲੇ ਉੱਠਿਆ ਵੀ ਨਹੀਂ ਜਾ ਸਕਦਾ। ਆਪਾਂ ਸਾਰੇ ਰਾਤ ਨੂੰ ਇਹ ਕੋਸ਼ਿਸ਼, ਇਹ ਯਤਨ ਕਰਨ ਦਾ ਇੱਕ ਹੀਲਾ ਸੋਚਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਾਂਗੇ ਔਰ ਉੱਠ ਕਰਕੇ ਰੱਬ ਦੀ ਬਾਣੀ ਦਾ ਜਾਪ ਕਰਾਂਗੇ, ਨਿਤਨੇਮ ਕਰਾਂਗੇ। ਪਰ ਅੰਮ੍ਰਿਤ ਵੇਲੇ ਕਾਲ ਹੈਵੀ ਹੋ ਜਾਂਦਾ ਹੈ, ਉਹ ਆਪਣਾ ਪ੍ਰਭਾਵ ਪਾਉਂਦਾ ਹੈ, ਆਪਣੇ ਕਬਜ਼ੇ ਦੇ ਵਿੱਚ ਲੈ ਕਰਕੇ ਮਨੁੱਖ ਨੂੰ ਉੱਠਣ ਨਹੀਂ ਦਿੰਦਾ। ਇਹ ਕੀ ਹੈ? ਉਹ ਮਨੁੱਖ ਗੁਰ ਕਿਰਪਾ ਤੋਂ ਹੀਣਾ ਹੈ। ਔਰ ਗੁਰਬਾਣੀ ਆਖਦੀ ਹੈ, ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ। ਕਿਵੇਂ ਲੀਨ ਹੋ ਜਾਂਦਾ ਹੈ ਬੰਦਾ? ਜਿਉ ਪਾਨੀ ਸੰਗ ਪਾਨੀ। ਜਿਵੇਂ ਪਾਣੀ ਵਿੱਚ ਤੇ ਉਸ ਪਾਣੀ ਦੇ ਵਿੱਚ ਦੁਬਾਰਾ ਪਾਏ ਪਾਣੀ ਵਿੱਚ ਕੋਈ ਅਭੇਦ ਨਹੀਂ ਹੁੰਦਾ, ਕੋਈ ਫਰਕ ਨਹੀਂ ਰਹਿ ਜਾਂਦਾ। ਇਵੇਂ ਇੱਕ ਮਨੁੱਖ, ਇੱਕ ਇਨਸਾਨ, ਇੱਕ ਬੰਦਾ ਬੰਦਗੀ ਇਖਤਿਆਰ ਦੇ ਗੁਣ ਨੂੰ ਹਾਸਲ ਕਰਕੇ ਉਸ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ, ਲੀਨ ਹੋ ਜਾਂਦਾ ਹੈ, ਜਿਵੇਂ ਪਾਣੀ ਦੇ ਵਿੱਚ ਪਾਣੀ ਹੋਇਆ ਹੁੰਦਾ ਹੈ। ਪਰ ਇਹ ਸਾਰੀ ਜੁਗਤ ਪਛਾਣੀ ਕਦੋਂ ਜਾਂਦੀ ਹੈ? ਇਸ ਪੌੜੀ ਤੇ ਪਹੁੰਚਦਾ ਕਿਹੜਾ ਮਨੁੱਖ ਹੈ ਤੇ ਕਿਹੜਾ ਮਨੁੱਖ ਇਸ ਮੰਜ਼ਿਲ ਤੋਂ, ਇਸ ਪੌੜੀ ਤੋਂ ਰਹਿ ਜਾਂਦਾ ਹੈ? ਗੁਰਬਾਣੀ ਆਖਦੀ ਹੈ, ਇਸ ਪੌੜੀ ਤੇ ਜੋ ਨਰ ਚੂਕੈ, ਜਿਹੜਾ ਮਨੁੱਖ ਇਸ ਪੌੜੀ ਤੋਂ, ਇਸ ਮੰਜ਼ਿਲ ਤੋਂ ਥਿੜਕ ਗਿਆ, ਜਿਹੜਾ ਮਨੁੱਖ ਗੁਰਦੁਆਰੇ ਆਇਆ, ਗੁਰਦੁਆਰੇ ਆ ਕਰਕੇ ਜਿਸ ਨੇ ਪਾਪ ਕੀਤੇ, ਗੁਰੂ ਆਖਦਾ ਉਹ ਕਿਤੇ ਨਹੀਂ ਬਖਸ਼ਿਆ ਜਾ ਸਕਦਾ, ਉਹ ਕਿਤੇ ਵੀ ਉਸ ਦੀ ਭੁੱਲ ਬਖਸ਼ੀ ਨਹੀਂ ਜਾ ਸਕਦੀ। ਜੇ ਘਰ ਦੇ ਵਿੱਚ ਪਾਪ ਕਰੋਗੇ, ਹੋ ਸਕਦਾ ਹੈ ਤੁਹਾਨੂੰ ਗੁਰਦੁਆਰਾ, ਮਸਜਿਦ, ਮੰਦਰ ਦੀ ਓਟ ਹੋਵੇ, ਪਰ ਜੇ ਅਸੀਂ ਪਾਪ ਗੁਰਦੁਆਰੇ ਆ ਕੇ ਕਰਾਂਗੇ, ਸੰਗਤ ਦੇ ਵਿੱਚ ਬੈਠ ਕਰਕੇ ਗੱਲਾਂ ਮਾਰਾਂਗੇ, ਤੇ ਸਾਡਾ ਆਇਆ ਕਿਸੇ ਭਾਗਾਂ ਦੇ ਵਿੱਚ ਨਹੀਂ। ਮੈਂ ਮਾਫੀ ਮੰਗ ਕੇ ਗੱਲ ਕਰਾਂ, ਜੇ ਸੰਗਤ ਦੇ ਵਿੱਚ ਆ ਕਰਕੇ ਤੁਸੀਂ ਗੱਲਾਂ ਮਾਰੋਗੇ, ਦੁਨਿਆਵੀ ਗੱਲਾਂ ਨਾਲ ਜੁੜੋਗੇ, ਤੇ ਤੁਹਾਡਾ ਆਇਆ ਤੇ ਨਾ ਆਇਆ ਇੱਕ ਬਰਾਬਰ ਹੈ। ਸਗੋਂ ਉਸ ਨਾਲੋਂ ਚੰਗਾ ਕਿ ਤੁਸੀਂ ਨਾ ਆਵੋ, ਕਿਉਂਕਿ ਜੇ ਬਾਹਰ ਪਾਪ ਕਰੋਗੇ ਤੇ ਉਸ ਅਸਥਾਨ ਤੇ ਗੁਰਦੁਆਰੇ, ਮਸਜਿਦ ਵਿੱਚ, ਮੰਦਰ ਵਿੱਚ ਤੁਹਾਡੀ ਭੁੱਲ ਬਖਸ਼ੀ ਜਾ ਸਕਦੀ ਹੈ। ਪਰ ਜਿਸ ਵੇਲੇ ਮਨੁੱਖ ਗੁਰਦੁਆਰੇ ਆ ਕਰਕੇ, ਮੰਦਰ ਦੇ ਵਿੱਚ ਜਾ ਕਰਕੇ, ਮਸਜਿਦ ਦੇ ਵਿੱਚ ਜਾ ਕੇ ਪਾਪ ਕਰੇ, ਤੇ ਉਸ ਦੀ ਭੁੱਲ ਕਿਤੇ ਨਹੀਂ ਬਖਸ਼ੀ ਜਾ ਸਕਦੀ। ਉਸ ਦੇ ਪਾਪ, ਉਸ ਦੇ ਗੁਨਾਹ ਕਿਤੇ ਨਹੀਂ ਬਖਸ਼ੇ ਜਾ ਸਕਦੇ। ਭਾਵੇਂ ਕਿ ਗੁਰੂ ਨੇ ਇਹ ਬੋਲ ਕਹੇ ਕਿ ਜਦੋਂ ਬੰਦਾ ਕਿਤੇ ਵੀ ਚਲੇ ਜਾਵੇ, ਕਿਸੇ ਵੀ ਥਾਂ ਤੇ ਹੋਵੇ, ਪਾਪ ਕਰੇ ਤੇ ਆਪਣੇ ਪਿਛਲੇ ਗੁਨਾਹਾਂ ਦੀ ਭੁਲਾਈ ਮਾਫੀ ਮੰਗ ਲਵੇ, ਤੇ ਗੁਰੂ ਉਸ ਨੂੰ ਬਖਸ਼ ਦਿੰਦਾ ਹੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੇ। ਭਾਈ ਨੰਦ ਲਾਲ ਜੀ ਆਪਣੇ ਗੰਜਨਾਮੇ ਵਿੱਚ ਆਖਦੇ ਨੇ, ਆਗੇ ਸਮਝ ਚਲੋ ਨੰਦ ਲਾਲਾ, ਪਿੱਛੇ ਜੋ ਬੀਤੀ ਸੋ ਬੀਤੀ। ਪਰ ਇਹ ਸਾਰੀ ਖੇਡ ਵਰਤੇ ਦੀ ਕਦੋਂ? ਜਦੋਂ ਗੁਰ ਕਿਰਪਾ, ਜਦੋਂ ਗੁਰ ਪ੍ਰਸਾਦ ਹੋਵੇਗਾ, ਜਦੋਂ ਗੁਰੂ ਦੀ ਰਹਿਮਤ ਹੋਵੇਗੀ ਤੇ ਸੰਗਤ ਵਿੱਚ ਆਇਆ ਜਾਵੇਗਾ। ਸੰਗਤ ਵਿੱਚ ਆ ਕਰਕੇ, ਬੈਠ ਕਰਕੇ, ਜੁੜ ਕਰਕੇ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ ਜਾਵੇਗੀ, ਉਸ ਦੀ ਵਡਿਆਈ ਕੀਤੀ ਜਾਵੇਗੀ। ਗੁਰੂ ਨਾਨਕ ਪਾਤਸ਼ਾਹ ਆਖਦੇ ਨੇ, ਜਿਸ ਪਰਮਾਤਮਾ ਨੂੰ ਆਪਾਂ ਬੇਅੰਤ ਆਖਦੇ ਆ ਨਾ, ਉਸ ਪਰਮਾਤਮਾ ਦੀ ਪ੍ਰਾਪਤੀ ਗੁਰ ਪ੍ਰਸਾਦ ਨਾਲ ਹੁੰਦੀ ਹੈ, ਗੁਰੂ ਦੀ ਕਿਰਪਾ ਨਾਲ ਹੁੰਦੀ।